ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਲੁਧਿਆਣਾ ਤੋਂ। ਜੀ ਹਾਂ, ਲੁਧਿਆਣਾ ਵਿੱਚ ਲੋਕ ਸਭਾ ਸੀਟ ਲਈ ਕਾਂਗਰਸ ਉਮੀਦਵਾਰਾਂ ਦੀ ਹੋ ਰਹੀ ਹੈ ਲਗਾਤਾਰ ਚਰਚਾ। ਇੱਥੇ ਲਗਾਤਾਰ ਚਰਚਾ ਜਿਹੜੀ ਬਰਕਰਾਰ ਹੈ ਤੇ ਤੁਹਾਨੂੰ ਦੱਸ ਦਈਏ ਕਿ ਬਿੱਟੂ ਖਿਲਾਫ ਹਿੰਦੂ ਚਿਹਰਾ ਕਾਂਗਰਸ ਇੱਥੇ ਉਤਾਰ ਸਕਦੀ ਹੈ ਮੈਦਾਨ ਦੇ ਵਿੱਚ। ਚੋਣ ਮੈਦਾਨ ਦੀ ਇੱਥੇ ਗੱਲ ਕਰ ਰਹੇ ਹਾਂ ਤੇ ਭਾਰਤ ਭੂਸ਼ਣ ਆਸ਼ੂ ਤੇ ਸੰਜੇ ਤਲਵਾਰ ਦੇ ਨਾਵਾਂ ਦੀ ਚਰਚਾ ਕਾਫੀ ਸਰਗਰਮ ਹੈ ਤੇ ਦੱਸ ਦਈਏ ਕਿ ਮਜ਼ਬੂਤ ਦਾਅਵੇਦਾਰ ਲੈ ਕੇ ਆ ਸਕਦੀ ਹੈ ਇਸ ਵਾਰ ਕਾਂਗਰਸ ਪਾਰਟੀ। ਤੁਹਾਨੂੰ ਦੱਸ ਦਈਏ ਕਿ ਰਵਨੀਤ ਬਿੱਟੂ ਜੋ ਕਿ ਕਾਂਗਰਸ ਛੱਡ ਕੇ ਬੀਜੇਪੀ 'ਚ ਸ਼ਾਮਿਲ ਹੋਏ ਸੀ ਤੇ ਉਹਨਾਂ ਦੇ ਖਿਲਾਫ ਹੁਣ ਇੱਥੇ ਜਿਹੜਾ ਵੱਡਾ ਹਿੰਦੂ ਚਿਹਰਾ ਹੈ ਤੇ ਨਵਾਂ ਚਿਹਰਾ ਹੈ, ਉਸ ਨੂੰ ਕਾਂਗਰਸ ਪਾਰਟੀ ਇੱਥੇ ਲਿਆ ਸਕਦੀ ਹੈ। ਤੇ ਸਭ ਤੋਂ ਜ਼ਿਆਦਾ ਚਰਚਾ ਜਿਹੜੀ ਦੱਸੀ ਜਾ ਰਹੀ ਹੈ, ਉਹ ਸਨੀ ਮਲਿਕ ਦੇ ਨਾਮ ਦੀ ਹੋ ਰਹੀ ਹੈ। ਜੀ ਹਾਂ, ਦੱਸ ਦਈਏ ਕਿ ਸਨੀ ਮਲਿਕ ਦੀ ਆਮ ਲੋਕਾਂ ਦੇ ਵਿੱਚ ਮਜ਼ਬੂਤ ਪਕੜ ਹੈ, ਉਹਨਾਂ ਦੀ ਇੱਕ ਚੰਗੀ ਪਹਿਚਾਣ ਲੋਕਾਂ ਦੇ ਵਿੱਚ ਬਣੀ ਹੋਈ ਹੈ ਤੇ ਉਹਨਾਂ ਦੀ ਇਹ ਪਹਿਚਾਣ ਹੀ ਦਾਅਵੇਦਾਰੀ ਨੂੰ ਮਜ਼ਬੂਤ ਕਰਦੀ ਹੋਈ ਇੱਥੇ ਦਿਖ ਰਹੀ ਹੈ। ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ, ਇਸ ਵੇਲੇ ਦੀ ਵੱਡੀ ਖਬਰ ਹੈ ਇਹ ਤੇ ਲੁਧਿਆਣਾ ਲੋਕ ਸਭਾ ਸੀਟ ਲਈ ਕਾਂਗਰਸ ਉਮੀਦਵਾਰਾਂ ਦੀ ਲਗਾਤਾਰ ਚਰਚਾ ਇੱਥੇ ਹੋ ਰਹੀ ਹੈ। ਕੋਈ ਵੀ ਇੱਥੇ ਜਿਹੜਾ ਨਾਂ ਹੈ, ਉਹ ਇੱਥੇ ਉਮੀਦਵਾਰ ਬਣ ਸਕਦਾ ਹੈ ਤੇ ਤੁਹਾਨੂੰ ਦੱਸ ਦਈਏ ਕਿ ਸਭ ਤੋਂ ਵੱਧ ਜਿਹੜੀ ਚਰਚਾ ਹੋ ਰਹੀ ਹੈ, ਉਹ ਸਨੀ ਮਲਿਕ ਦੇ ਨਾਂ ਦੀ ਹੈ, ਕਿਉਂਕਿ ਸਨੀ ਮਲਿਕ ਦੀ ਆਮ ਲੋਕਾਂ ਵਿੱਚ ਮਜ਼ਬੂਤ ਪਕੜ ਹੈ, ਚੰਗੀ ਪਹਿਚਾਣ ਉਹਨਾਂ ਦੀ ਬਣੀ ਹੋਈ ਹੈ ਤੇ ਇਹ ਪਹਿਚਾਣ ਹੀ ਕਿਤੇ ਨਾ ਕਿਤੇ ਦਾਅਵੇਦਾਰੀ ਨੂੰ ਉਹਨਾਂ ਦੀ ਮਜ਼ਬੂਤ ਕਰਦੀ ਇੱਥੇ ਨਜ਼ਰ ਆਵੇਗੀ। ਲੁਧਿਆਣਾ ਤੋਂ ਕਮਲ ਕਪੂਰ ਦੀ ਰਿਪੋਰਟ।